ਗੁੱਟ ਬੰਦੀ ਦੇ ਚੱਲਦੇ ਦੋ ਧਿਰਾਂ 'ਚ ਹੋਈ ਲੜਾਈ ਵਿੱਚ ਇੱਕ ਵਿਅਕਤੀ ਦੀ ਹੋਈ ਮੌਤ। ਬੀਤੇ ਦਿਨੀ ਮਾਛੀਵਾੜਾ ਸਾਹਿਬ ਵਿਖੇ ਦੋ ਧਿਰਾਂ ਵਿੱਚ ਹੋਈ ਜ਼ਬਰਦਸਤ ਲੜਾਈ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਅਤੇ ਉਹਨਾਂ ਜ਼ਖਮੀਆਂ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਪਤਾ ਲੱਗਾ ਹੈ। ਮ੍ਰਿਤਕ ਨੌਜਵਾਨ ਦਾ ਨਾਮ ਪ੍ਰਦੀਪ ਸਿੰਘ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਪਹਿਲਾਂ ਕੀਤੇ ਦਰਜ ਮਾਮਲੇ ਵਿੱਚ ਕਤਲ ਦੀ ਧਾਰਾ ਦਾ ਵਾਧਾ ਕਰਦੇ ਹੋਏ ਦੋ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਪੁਲਿਸ ਜਾਂਚ ਮੁਤਾਬਿਕ ਇਸ ਘਟਨਾ ਦੇ ਜ਼ਿੰਮੇਦਾਰ ਕੁਝ ਲੋਕਾਂ ਖਿਲਾਫ ਨਸ਼ਿਆਂ ਦੇ ਮਾਮਲੇ ਵੀ ਦਰਜ ਹਨ। ਪੁਲਿਸ ਵੱਲੋਂ ਬਾਕੀ ਆਰੋਪੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਘਟਨਾ ਦੀ ਵਜ੍ਹਾ ਆਪਸੀ ਰੰਜਿਸ਼ਬਾਜੀ ਦੱਸੀ ਜਾ ਰਹੀ ਹੈ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਵਿਸ਼ੇ 'ਤੇ ਰੱਖੀ ਹੈ?
ਹਾਂਜੀ। ਇਹ ਤਾਂ ਜੀ ਮਿਤੀ 13/14 ਦੀ ਰਾਤ ਦੀ ਗੱਲ ਆ, ਦਰਮਿਆਨੀ ਰਾਤ ਨੂੰ ਦੋ ਗਰੁੱਪਾਂ ਦਾ ਆਪਸ ਵਿੱਚ ਪਹਿਲਾਂ ਵੀ ਟਸਰਬਾਜੀ ਕੋਈ ਚੱਲਦੀ ਸੀ। 13/14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ, ਜਿਹਦੇ ਰਿਗਾਰਡਿੰਗ ਅਸੀਂ FIR number 20 under section 307, 325, 323, 148, 49, 341 ਦੇ ਤਹਿਤ ਪਰਚਾ ਦਰਜ ਕੀਤਾ ਸੀ। ਅਮਿਤ ਕੁਮਾਰ ਜਿਹੜਾ ਇੰਜਰਡ ਆ, ਇਹਦੀ ਸਟੇਟਮੈਂਟ ਤੇ। ਉਸ ਤੋਂ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ ਡੈਥ ਹੋਈ ਦੀ ਆ, ਫਿਰ ਅਸੀਂ ਸੈਕਸ਼ਨ 302 ਦਾ ਮਰਡਰ ਦਾ ਵਾਧਾ ਕੀਤਾ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਜਿਹੜੇ ਆ, ਗੁਰਪ੍ਰੀਤ ਏਲੀਅਸ ਗੋਪੀ son of Hardeep Singh, Arun ਸਮਾਜ son of Majid ਸਮਾਜ, ਇਹ ਜਿਹੜੇ ਅਰੈਸਟ ਕੀਤੇ, ਸਾਡੇ ਕੋਲ 2 ਦਿਨ ਦੇ ਪੁਲਿਸ ਰਿਮਾਂਡ ਤੇ ਆ। ਇਸ ਤੋਂ ਬਿਨਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ ਦੇ ਥੱਲੇ ਸੀਏ ਤੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਜਿਹੜੀਆਂ ਅੱਡ ਅੱਡ ਡਿਸਪੈਚ ਕੀਤੀਆਂ ਹੋਈਆਂ। ਜਿਹੜੇ ਬਾਕੀ ਵੀ ਮੁਲਜ਼ਮ ਆ, ਉਹ ਛੇਤੀ ਹੀ ਕਾਬੂ ਕਰ ਲਏ ਜਾਣਗੇ।
ਸਰ, ਮਾਮਲਾ ਕੀ ਸੀਗਾ ਜੀ?
ਮਾਮਲਾ ਇਹਦਾ ਲੜਾਈ ਝਗੜਾ ਮਾੜਾ ਮੋਟਾ ਪਹਿਲਾਂ ਹੋਇਆ ਹੋਣਾ, ਉਹ ਤੋਂ ਬਾਅਦ ਹੀ ਐਡੀ ਜਿਹੜੀ ਇਹ ਗੱਲ ਇਹਨਾਂ ਨੇ ਬਤਾ।
ਇਹ ਕੋਈ ਨਸ਼ੇ ਦਾ ਕਾਰੋਬਾਰ ਦਾ ਵੀ ਕੋਈ ਤਾਲੁਕਾਤ ਹੈ ਜੀ?
ਇਹਨਾਂ ਦੇ ਵਿੱਚ ਜਿਹੜੇ ਕੁਛ ਇੱਕ ਮੁਲਜ਼ਮ ਹੈ, ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦੌਰਾਨ ਇਨਵੈਸਟੀਗੇਸ਼ਨ, ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਆ, ਇੱਕ ਇੱਕ ਦੋ ਦੋ।
ਇਸ ਗੈਂਗਵਾਰ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ, ਇਹਦੀ ਪੁਲਿਸ ਵੱਲੋਂ ਕੀ ਸਖਤ ਕਦਮ ਉਠਾਏ ਜਾਣਗੇ?
ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਅਨਸਰ ਹੈ, ਬਿਲਕੁਲ ਸਖਤੀ ਨਾਲ ਇਹਨਾਂ ਨਾਲ ਪੇਸ਼ ਆਵਾਂਗੇ, ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ। ਜਿਹੜੀ ਬਦਮਾਸ਼ੀ ਹੈ, ਇਹ ਬਿਲਕੁਲ ਵੀ ਕਿਸੇ ਵੀ ਕੀਮਤ ਤੇ ਟੋਲਰੇਟ ਨਹੀਂ ਕੀਤੀ ਜਾਊਗੀ। ਬਿਲਕੁਲ ਸਖਤ ਸੈਕਸ਼ਨ ਦੇ ਤਹਿਤ ਬੁੱਕ ਕਰਾਂਗੇ।
ਸਰ, ਕੋਈ ਵੈਪਨ ਵਗੈਰਾ ਵੀ ਮਿਲੇ ਉਹਨਾਂ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਕੁਝ?
ਨਹੀਂ, ਅਜੇ ਇਹ ਤਫਤੀਸ਼ ਦਾ ਪਾਰਟ ਹੈ, ਕਿਉਂਕਿ ਵੈਪਨ ਵੀ ਇਹਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਗਈਆਂ।
ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ ਜੀ?
ਮਾਮਲਾ ਅਜੇ ਤਿੰਨ ਤੇ ਬਾਈ ਨੇਮ ਹੈ, ਬਾਕੀ ਅਣਪਛਾਤੇ ਨੇ ਪੰਜ। ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਉਹ ਕੈਰੀ ਔਨ ਹੈ, ਫਿਰ ਤੁਹਾਨੂੰ ਬਾਅਦ ਚੋਂ ਡਿਸਕਲੋਜ਼ ਕਰਦਾ।
ਸਰ, ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮਤਲਬ ਕਿ ਲਗਾ ਕੇ ਗੱਡੀਆਂ ਆਮ ਘੁੰਮ ਰਹੀਆਂ ਨੇ। ਹਾਲ ਹੀ ਵਿੱਚ ਮਤਲਬ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ੍ਹ ਨੂੰ, ਤੇ ਉਹਦੇ ਵਿੱਚ ਮਤਲਬ ਕਿ ਕੀ ਕਹਿ ਸਕਦੇ ਆਪਾਂ, ਮਤਲਬ ਕਿ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਜਾਂ ਉਹਨਾਂ ਦੇ ਮਤਲਬ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਆਪਾਂ ਉਹਨਾਂ ਨੂੰ ਕੋਈ ਨੱਥ ਨਹੀਂ ਪਾ ਰਹੇ?
ਤੇ ਨਹੀਂ, ਕਾਲੇ ਸ਼ੀਸ਼ੇ ਵਾਲੀਆਂ ਤੁਸੀਂ ਅੱਜ ਮੇਰੇ ਧਿਆਨ 'ਚ ਲਿਆਂਦਾ।
ਅੱਜ ਹੀ ਅਸੀਂ ਜਿਹੜਾ ਅੱਜ ਤੋਂ ਸ਼ੁਰੂ ਕਰਾਂਗੇ। ਜਿਹੜੇ ਕਾਲੇ ਸ਼ੀਸ਼ੇ ਵਾਲੇ ਜਿੰਨੇ ਵੀ ਆ, ਉਹ ਫਿਲਮਾਂ ਉਤਰਾਵਾਂਗੇ, ਉਹਦਾ ਚਲਾਨ ਵੀ ਕਰਾਂਗੇ ਟ੍ਰੈਫਿਕ ਐਕਟ ਦੇ ਤਹਿਤ।
ਨਸ਼ਿਆਂ ਦੇ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੌਤਾਂ ਪਿੱਛੇ ਜਿਹੇ ਹੋਈਆਂ ਨੇ, ਤੇ ਹੁਣ ਵੀ ਆ ਇੱਕ ਰਤੀਪੁਰ ਦੇ ਨੌਜਵਾਨ ਦੀ ਹੋਈ ਹੈ, ਇੱਕ ਲੱਖੋਵਾਲ ਦੇ ਵੀ ਜਿਹੜੇ ਸੜਕ ਤੇ ਪਿਆ ਮੁੰਡਾ ਮਿਲਿਆ, ਤੇ ਉਹਨਾਂ ਬਾਰੇ ਕੀ ਕੁਛ ਹੈ?
ਇਹ ਸਾਡੀ ਅਪੀਲ ਹੈ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਸਾਨੂੰ। ਤੁਹਾਡੇ ਜਰੀਏ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ, ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਆ, ਉਹ ਆਪ ਬਾਹਰੇ ਮੂਹਰੇ ਹੋ ਗਏ। ਸਾਡੇ ਫੋਨ ਨੰਬਰ ਹੈ, ਮੇਰਾ ਸਰਕਾਰੀ ਨੰਬਰ ਹੈ, ਐਸਐਚਓ ਸਾਹਿਬ ਦਾ ਸਰਕਾਰੀ ਨੰਬਰ ਹੈ, ਉਹ ਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈ ਅਪ ਕਰ ਸਕਦੇ। ਜਿਹਦਾ ਕਿਸੇ ਦਾ ਬੱਚਾ ਐਡਿਕਟਡ ਹੈ, ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗਤ ਦੇ ਵਿੱਚ ਲਿਆਉਣਾ, ਉਹਦਾ ਨਸ਼ਾ ਛਡਾਉਣਾ। ਉਹਨੂੰ ਅਸੀਂ ਡੀ ਐਡਿਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ। ਜੇ ਕੋਈ ਵੇਚਣ ਵਾਲਾ ਹੈ ਪੈਡਲਰ, ਉਹਨੂੰ ਅਸੀਂ ਬੁੱਕ ਕਰਾਂਗੇ ਤੇ ਉਹਨੂੰ ਜੇਲ੍ਹ ਭੇਜਾਂਗੇ, ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ, ਜਿਹੜੀ ਸਾਡੀ ਹੋਰ ਯੂਥ ਹੈ ਉਹ ਇਸ ਮਾੜੇ ਜਿਹੜੀ ਦਲਦਲ ਦੇ ਵਿੱਚ ਬਚ ਸਕੇ। ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ, ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ, ਤੇ ਸਾਨੂੰ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਹਦਾਇਤਾਂ ਵੀ ਇਹੀ ਨੇ। ਮੇਰੀ ਇਹ ਰਿਕੁਐਸਟ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ, ਮੈਂ ਫਿਰ ਵੀ ਦੁਬਾਰਾ ਫਿਰ ਅਪੀਲ ਕਰਨੀ ਚਾਹੁੰਦਾ, ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ, ਕੋਈ ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ। ਕਈ ਵਾਰ ਸ਼ਹਿਰ 'ਚ ਕੋਈ ਇਹ ਤੋਂ ਬਿਨਾਂ ਪਟਾਕੇ ਪਟੂਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ, ਤੁਸੀਂ ਇਹਦਾ ਸਿਰਫ ਗੱਡੀ ਨੰਬਰ ਨੋਟ ਕਰ ਲਓ, ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ।
ਸ਼ਹਿਰ 'ਚ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੈ। ਮੋਟਰਸਾਈਕਲਾਂ ਤੇ ਲੋਕ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਹੈ।
ਨਹੀਂ ਜੀ, ਇਹ ਬਿਲਕੁਲ ਹੁਣ ਤੁਹਾਨੂੰ 5-4 ਦਿਨ 'ਚ ਹੀ ਦਿਖ ਜੂਗਾ ਇਹਦਾ ਅਸਰ।
ਨਫਰੀ ਦੀ ਬਹੁਤ ਘਾਟ ਆ, ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ?
ਤੇ ਨਫਰੀ ਦੀ ਘਾਟ ਤਾਂ ਮਹਿਸੂਸ ਹੁੰਦੀ ਹੈ।
ਉਹਦੇ ਲਈ ਕੋਈ
ਨਹੀਂ, ਲਾ ਰਹੇ ਜੀ ਸਾਡੇ ਸੀਨੀਅਰ ਅਫਸਰ, ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ, ਉਹ ਜਿਵੇਂ ਟ੍ਰੇਨਿੰਗ ਕਰਕੇ ਆਉਂਦੇ ਆ, ਉਦੋਂ ਨਫਰੀ ਪੂਰੀ ਹੋ ਜੂ।
ਠੀਕ, ਓਕੇ।
Thank you.